ਬਟਾਲਾ ਚ ਗੁਰਦਾਸਪੁਰ ਰੋਡ ਤੇ ਰੋ ਸਿਨੇਮਾ ਦੀ ਖਾਲੀ ਪਈ ਜਗ੍ਹਾ ਵਿਚ ਅਚਾਨਕ ਨੌਜਵਾਨ ਉਮਰ ਕਰੀਬ 30 ਸਾਲ ਦੀ ਪੇਤ ਭਰੇ ਹਾਲਾਤਾਂ ਵਿਚ ਲਾਸ਼ ਮਿਲੀ ਹੈ। ਕੁੱਝ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਨੌਜਵਾਨਾਂ ਦੀਆਂ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਚੁੱਕੀਆਂ ਹਨ। ਪੁਲਿਸ ਨੇ ਪਛਾਣ ਕਰਵਾਉਣ ਲਈ ਲਾਸ਼ ਨੂੰ ਕਬਜ਼ੇ ਵਿਚ ਲੈ ਲਿਆ ਪਰ ਪੁਲਿਸ ਅਧਿਕਾਰੀ ਕੈਮਰੇ ਸਾਹਮਣੇ ਕੁਝ ਬੋਲਣ ਤੋਂ ਕੰਨੀ ਕਤਰਾਂਦੇ ਨਜ਼ਰ ਆ ਰਹੇ ਹਨ। ਪਰ ਸਥਾਨਕ ਲੋਕਾਂ ਨੇ ਖੁੱਲਕੇ ਬੋਲਿਆ ਹੈ ਕਿ ਇਸੇ ਜਗ੍ਹਾ ਤੇ ਨਸ਼ੇ ਕਾਰਨ ਨੌਜਵ ਕੀ ਅੱਜ ਸ਼ਾਮ 5 ਵਜੇ ਮੁੱਖ ਮੰਤਰੀ ਭਗਵੰਤ ਮਾਨ ਬਟਾਲਾ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਾਦਿਕਲ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚ ਰਹੇ ਹਨ ਜੇ ਜਗ੍ਹਾ ਤੋਂ ਨੌਜਵਾਨ ਦੀ ਲਾਸ਼ ਮਿਲੀ ਹੈ ਉਹ ਜਗ੍ਹਾ ਰੈਲੀ ਸਥਲ ਦੇ ਬਿਲਕੁਲ ਨਜ਼ਦੀਕ ਹੈ ਪੰਜਾਬ 3 ਨੂੰ ਤੁਸੀਂ ਦੇਖ ਰਹੇ ਲੱਗਦੇ ਸੂਖੀਪੁਰ ਦੀ ਖਾਸ ਨੀ ਇਹ ਕਿ ਲਾਸ਼ ਖੜੀ ਹੈ ਸਿਲਮੇ ਜੁ ਆਜ ਚੋਕਾ ਘੇ ਪੋਲਸ ਵਾਲਿਆਂ ਨੇ ਤੇ ਇਹ ਕਹੇ ਜੇ ਪਿਆਦਾ ਇਥੇ ਇਹ ਤਾਂ ਕਈ ਪਿਆਦਾ ਹੁਣ ਕਿੱਥੋਂ ਦਾ ਕਿਸੋਂ ਦਾ ਨਹੀਂ ਦੇਖ ਲਾ ਜੇ ਇਹ ਪ੍ਰਸ਼ਾਸਨ ਦੇ ਕਾਦ ਨਾ ਮਰਿਆ ਮੁੰਡਾ ਕਾਦ ਨਾ ਇਹ ਉਹ ਵੀ ਨਸ਼ੇ ਪੈਦਨ ਵਾਲੀ ਮਰਿਆ ਹੋਰ ਕਾਦ ਨਾ ਮਰਿਆ ਉਹਨਾਂ ਦੱਸੇ ਬਸ ਚਾੜੂ ਵਾਲੇ ਇਹ ਇਹ ਕਦੋਂ ਦਾ ਪਿਆਜ ਇੱਥੇ ਇਹਦੇ ਹੋਣੀ ਮੈਂ ਵੇਖਿਆ ਰਾਜਾ ਦੇ ਉਹੀ ਪਿਆਜ ਆ ਉਥੇ ਇਹ ਵੀ ਰਾਜਾ ਹੀ ਹੈ ਇਹ ਵੀ ਰਾਜਾ ਹੀ ਹੈ ਮੈਂ ਜਦ ਆਇਆ ਸਵੇਰ ਦਾ ਮੈਂ ਸੁਣੀ ਵੇਖਿਆ ਜ਼ਮੀਨ ਪ੍ਰਸ਼ਾਸਨ ਤੇ ਕਹਿੰਦਾ ਨਸ਼ਾ ਆਪਣਾ ਚਾਹੀਦ ਕਿੱਥੋਂ ਆਉਂਦੇ ਹੋ ਮੈਂ ਪ੍ਰੇਮ ਤੇ ਗਾਂਧੀ ਕੰਮ ਜਾ ਕੇ ਕਸਾਉਂਦੇ ਹੋ ਉਥੇ ਭਈ ਮੰਮੀ ਤੋਂ ਚੋਰੀਆ ਜਾਂਦਾ ਫਿਰ ਲੋਕ ਕੋ ਹਾਂਜੀ ਮੰਮੀ ਬੱਪਾ ਦਾਨੇ ਮਤਲਬ ਕੁਲੇ ਹੋ ਗਏ ਤੇ ਭੈਣ ਭਰਾ ਨਾਲ ਮਤਲਬ ਬੰਦੀ ਨਹੀਂ ਹੁੰਦੀ ਪਰ ਤੂੰ ਇੱਥੇ ਆ ਕੇ ਸੌਂਦੇ ਹੋ ਜੇ ਤੁਹਾਨੂੰ ਕੁਝ ਹੋ ਜੇ ਇੱਥੇ ਸੁੱਤੇ ਪਿਆ ਨਸ਼ਾ ਕਰਦੇ ਹੋ ਹਾਂਜੀ ਨਸ਼ਾ ਕਰਦੇ ਹੋ ਹਾਂਜੀ ਕਾਹਦਾ ਬਸ ਇਹੀ ਤਰ੍ਹਾਂ ਫੂਕੀ ਬਸ ਹੋਰ ਮਾੜਾ ਬੰਦਾ ਕਿਹੜਾ ਹੋਰ ਸੋਚਦੇ ਇਹ ਵੀ ਨਾ ਕਿ ਐਸਟਰ ਖਾਂਦੇ ਹੋ ਹਾਂਜੀ ਹੋਰ ਖਾਣ ਤੁਹਾਨੂੰ ਪਤਾ ਨਹੀਂ ਐਸਟਰ ਖਾਣਾ ਮੌਤ ਦਾ ਕਿੰਨੀ ਉਮਰ ਤੁਹਾਡੀ ਜੀ 23 23 ਸਾਲ ਕਿੰਨਾ ਪੜ੍ਹੇ ਹੋ ਮੈਂ ਸਰ ਪਲਸ 2 ਕੀਤਾ ਪਲਸ 2 ਕੀਤਾ ਤੁਹਾਨੂੰ ਪਤਾ ਨਹੀਂ ਕਿ ਨਸ਼ਾਖਾਨਾ ਮੌਤ ਹੋਈ ਨਹੀਂ ਇੱਕ ਲੱਗ ਗਿਆ ਅੱਜ ਮੁੰਡਾ ਮਰਿਆ ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਲਮੇ ਦੇ ਹਾਂ